ਸਾਹਮਣੇ ਬੈਠੀਆਂ ਤੇ ਇੱਧਰ ਬੈਠੀਆਂ ਸ਼ਖਸੀਅਤਾਂ ਲਈ ਇੱਕ ਸ਼ੇਰ, ਜਿਨ੍ਹਾਂ ਨੇ ਇਸ ਲਾਇਕ ਸਮਝਿਆ ਕਿ ਕੁਝ ਲੋਕ ਖੁਦਾ ਵਰਗੇ ਹੁੰਦੇ ਨੇ ਤੇ ਕੁਝ ਲੋਕਾਂ ਵਰਗਾ ਖੁਦਾ ਹੁੰਦਾ ਹੈ। ਤੇ ਜਿਨ੍ਹਾਂ ਦੇ ਨਾਂ ਤੇ ਇਹ ਸਨਮਾਨ ਮਿਲਿਆ, ਉਹਨਾਂ ਨੂੰ ਯਾਦ ਕਰਦੇ ਹੋਏ ਇੱਕ ਸ਼ੇਰ ਕਿ ਉਜਾਲੇ ਦੀ ਕਮੀ ਹੈ ਅੱਖਾਂ ਵਿੱਚ, ਨਮੀ ਬਸ ਨਮੀ ਹੈ ਅੱਖਾਂ ਵਿੱਚ, ਤੂੰ ਮੇਰੇ ਹੰਝੂ ਵੇਖ ਕੇ ਉਦਾਸ ਨਾ ਹੋਈਂ, ਇਹ ਕਿਹੜਾ ਗੱਲ ਨਵੀਂ ਹੈ ਅੱਖਾਂ ਵਿੱਚ। ਇੱਕ ਹੋਰ ਸ਼ੇਰ ਇਸ ਬਾਰੇ, मांग खुदा से भीख रहे हैं, मांग खुदा से भीख रहे हैं, जीवन जीना सीख रहे हैं, खामोश दिखे सब अंदर से, खामोश दिखे सब बाहर से, अंदर से सब चीख ਰਹੇ हैं, अंदर से सब ਚੀਖ ਰਹੇ हैं। ਸ਼ੁਕਰੀਆ। ਤੇ ਮਤਲਾ ਹਾਜ਼ਰ ਹੈ ਕਿ ਸ਼ਹਿਰ ਤੇਰੇ ਹਰ ਹਾਲ 'ਚ ਆਉਣਾ ਚਾਹੁੰਦੇ ਨੇ, ਸ਼ਹਿਰ ਤੇਰੇ ਹਰ ਹਾਲ 'ਚ ਆਉਣਾ ਚਾਹੁੰਦੇ ਨੇ, ਵਿਗੜੇ ਸੁਰ ਹੁਣ ਤਾਲ 'ਚ ਆਉਣਾ ਚਾਹੁੰਦੇ ਨੇ। ਸ਼ਹਿਰ ਤੇਰੇ ਹਰ ਹਾਲ 'ਚ ਆਉਣਾ ਚਾਹੁੰਦੇ ਨੇ, ਵਿਗੜੇ ਸੁਰ ਹੁਣ ਤਾਲ 'ਚ ਆਉਣਾ ਚਾਹੁੰਦੇ ਨੇ। ਕੈਦੀ ਵਾਂਗੂ ਰੱਖ ਲੈ ਦਿਲ ਦੇ ਪਿੰਜਰੇ ਵਿੱਚ, ਕੈਦੀ ਵਾਂਗੂ ਰੱਖ ਲੈ ਦਿਲ ਦੇ ਪਿੰਜਰੇ ਵਿੱਚ, ਆਪ ਸ਼ਿਕਾਰੀ ਜਾਲ 'ਚ ਆਉਣਾ ਚਾਹੁੰਦੇ ਨੇ। ਕੈਦੀ ਵਾਂਗੂ ਰੱਖ ਲੈ ਦਿਲ ਦੇ ਪਿੰਜਰੇ ਵਿੱਚ, ਆਪ ਸ਼ਿਕਾਰੀ ਜਾਲ 'ਚ ਆਉਣਾ ਚਾਹੁੰਦੇ ਨੇ। ਜਿਹੜੇ ਤੇਥੋਂ ਅੱਖ ਚੁਰਾਉਂਦੇ ਫਿਰਦੇ ਸੀ, ਜਿਹੜੇ ਤੇਥੋਂ ਅੱਖ ਚੁਰਾਉਂਦੇ ਫਿਰਦੇ ਸੀ, ਉਹ ਹੁਣ ਤੇਰੀ ਭਾਲ 'ਚ ਆਉਣਾ ਚਾਹੁੰਦੇ। ਜਿਹੜੇ ਤੇਥੋਂ ਅੱਖ ਚੁਰਾਉਂਦੇ ਫਿਰਦੇ ਸੀ, ਉਹ ਹੁਣ ਤੇਰੀ ਭਾਲ 'ਚ ਆਉਣਾ ਚਾਹੁੰਦੇ ਨੇ। ਜਿਹੜੇ ਦੀਵੇ ਬੁਝ ਕੇ ਹਨੇਰਾ ਕਰ ਗਏ ਸਨ, ਜਿਹੜੇ ਦੀਵੇ ਬੁਝ ਕੇ ਹਨੇਰਾ ਕਰ ਗਏ ਸਨ, ਉਹੀ ਬਲ ਕੇ ਥਾਲ 'ਚ ਆਉਣਾ ਚਾਹੁੰਦੇ ਨੇ। ਜਿਹੜੇ ਦੀਵੇ ਬੁਝ ਕੇ ਹਨੇਰਾ ਕਰ ਗਏ ਸਨ, ਉਹੀ ਬਲ ਕੇ ਥਾਲ 'ਚ ਆਉਣਾ ਚਾਹੁੰਦੇ ਨੇ। ਤੇ ਜਿਹੜੇ ਹੰਝੂ ਯਾਦ ਤੇਰੀ ਵਿੱਚ ਡੁੱਲ੍ਹੇ ਸਨ, ਜਿਹੜੇ ਹੰਝੂ ਯਾਦ ਤੇਰੀ ਵਿੱਚ ਡੁੱਲ੍ਹੇ ਸਨ, ਉਹ ਯਾਦ ਬਣ ਕੇ ਰੁਮਾਲ 'ਚ ਆਉਣਾ ਚਾਹੁੰਦੇ ਨੇ। ਜਿਹੜੇ ਹੰਝੂ ਯਾਦ ਤੇਰੀ ਵਿੱਚ ਡੁੱਲ੍ਹੇ ਸਨ, ਬਣ ਕੇ ਯਾਦ ਰੁਮਾਲ 'ਚ ਆਉਣਾ ਚਾਹੁੰਦੇ ਨੇ। ਤੇ ਜੋ ਸ਼ੜਯੰਤਰ ਤੇਰੀ ਖਾਤਰ ਰਚਦੇ ਸੀ, ਜੋ ਸ਼ੜਯੰਤਰ ਤੇਰੀ ਖਾਤਰ ਰਚਦੇ ਸੀ, ਮਾਝੀ ਤੇਰੀ ਚਾਲ 'ਚ ਆਉਣਾ ਚਾਹੁੰਦੇ ਨੇ, ਮਾਝੀ ਤੇਰੀ ਚਾਲ 'ਚ ਆਉਣਾ ਚਾਹੁੰਦੇ ਨੇ।
ਸ਼ਹਿਰ ਤੇਰੇ ਹਰ ਹਾਲ 'ਚ ਆਉਣਾਂ ਚਾਹੁੰਦੇ ਨੇ, ਵਿਗੜੇ ਸੁਰ ਹੁਣ ਤਾਲ 'ਚ ਆਉਣਾਂ ਚਾਹੁੰਦੇ।
ਬਹੁਤ, ਬਹੁਤ ਅੱਛਾ।
ਥੋੜ੍ਹੀ ਜਿਹੀ ਸਮੇਂ 'ਚ ਤਬਦੀਲੀ ਹੈ। ਉਹ ਸਾਡੇ ਵਿਸ਼ੇਸ਼ ਮਹਿਮਾਨ ਅੱਜ ਦੇ ਮੈਡਮ।